ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ, ਜਿਹਦੇ ਲਈ ਆਪਾਂ ਨੇ ਦੋ ਪਿਆਜ਼ ਲੈ ਲਏ, ਟਮਾਟਰ ਲੈ ਲਿਆ, ਆਲੂ ਲੈ ਲਏ ਤੇ ਮੂਲੀ ਲੈ ਲਈ। ਇਹਨਾਂ ਨੂੰ ਆਪਾਂ ਬਰੀਕ ਬਰੀਕ ਕੱਟ ਕਰ ਲੈਂਦੇ ਹਾਂ। ਛੋਟੇ ਛੋਟੇ ਪੀਸ ਬਣਾ ਲਵਾਂਗੇ ਆਪਾਂ ਟਮਾਟਰਾਂ ਦੇ। ਲਓ ਜੀ, ਟਮਾਟਰ ਆਪਾਂ ਨੇ ਕੱਟ ਲਏ, ਹੁਣ ਆਪਾਂ ਪਿਆਜ਼ਾਂ ਨੂੰ ਕੱਟ ਲੈਂਦੇ ਹਾਂ। ਪਿਆਜ਼ਾਂ ਨੂੰ ਵੀ ਆਪਾਂ ਬਰੀਕ ਬਰੀਕ ਕੱਟਾਂਗੇ। ਤੁਸੀਂ ਵੀ ਇਦਾਂ ਬਣਾ ਕੇ ਦੇਖਿਓ ਜੀ, ਬਹੁਤ ਟੇਸਟੀ ਡਿਸ਼ ਬਣਦੀ ਆ, ਕੁਛ ਹੀ ਮਿੰਟਾਂ 'ਚ ਬਣ ਜਾਂਦੀ ਆ। ਲਓ ਜੀ, ਇਸੇ ਤਰ੍ਹਾਂ ਆਪਾਂ ਸਾਰੇ ਪਿਆਜ਼ ਕੱਟ ਕਰ ਲੈਂਦੇ ਹਾਂ। ਨੂੰ ਵੀ ਕੱਟ ਲੈਂਦੇ ਹਾਂ। ਆਲੂਆਂ ਦੇ ਪੀਸ ਆਪਾਂ ਥੋੜੇ ਜਿਹੇ ਵੱਡੇ ਰੱਖਾਂਗੇ, ਬਹੁਤੇ ਬਰੀਕ ਨਹੀਂ ਕਰਾਂਗੇ, ਕਿਉਂਕਿ ਜਦ ਆਪਾਂ ਇਹਨਾਂ ਨੂੰ ਮਿਕਸ ਕਰਾਂਗੇ ਜੀ ਫਿਰ ਇਹਨਾਂ ਨੇ ਵਿੱਚ ਘੁਲ ਜਾਣਾ ਜੇ ਬਹੁਤੇ ਬਰੀਕ ਕਰਤੇ। ਇਹਨਾਂ ਨੂੰ ਆਲੂਆਂ ਨੂੰ ਆਪਾਂ ਮੋਟੇ-ਮੋਟੇ ਕੱਟ ਲੈਂਦੇ ਹਾਂ। ਚਾਰ ਚਾਰ ਪੀਸੇ ਬਣਾਵਾਂਗੇ ਆਪਾਂ ਇੱਕ ਆਲੂ ਦੇ, ਜਿਹੜਾ ਵੱਡਾ ਉਹਦੇ ਵੱਧ ਬਣਾ ਦਾਂਗੇ। ਚਲੋ ਜੀ, ਆਪਾਂ ਆਲੂਆਂ ਨੂੰ ਸਾਰਿਆਂ ਨੂੰ ਕੱਟ ਲੈਂਦੇ ਹਾਂ। ਜਿਹੜਾ ਖਰਾਬ ਜਿਹਾ ਇਹਨੂੰ ਆਪਾਂ ਵਿੱਚੋਂ ਕੱਢ ਦੇਵਾਂਗੇ, ਹਰੇ ਜਿਹੇ ਨੂੰ ਕੱਟ ਲਵਾਂਗੇ ਆਪਾਂ, ਛੋਟੇ ਛੋਟੇ ਪੀਸ ਬਣਾ ਲਵਾਂਗੇ ਇਹਦੇ। ਬਿਲਕੁਲ ਛੋਟੇ ਛੋਟੇ ਪੀਸ ਬਣਾਵਾਂਗੇ, ਕਿਉਂਕਿ ਥੋੜੀ ਜਿਹੀ ਮੂਲੀ ਬੇਮੌਸਮੀਆਂ ਨੇ ਜੀ, ਹੁਣ ਥੋੜੀ ਜਿਹੀ ਹਾਰਡ ਨੇ, ਇਸ ਲਈ ਆਪਾਂ ਇਹਦੇ ਛੋਟੇ ਛੋਟੇ ਪੀਸ ਬਣਾ ਲਵਾਂਗੇ। ਲੋ ਜੀ, ਆਪਾਂ ਨੇ ਚੁੱਲ੍ਹਾ ਬਾਲ ਲਿਆ, ਉੱਪਰ ਪਾਈਨ ਧਰ ਲਿਆ। ਪਾਈਨ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ। ਇਹਦੇ ਵਿੱਚ ਦੇਸੀ ਘੀ ਐਡ ਕਰ ਦਿੰਨੇ ਆ। ਇਹਨੂੰ ਚੰਗੀ ਤਰ੍ਹਾਂ ਮੈਲਟ ਕਰ ਲੈਂਦੇ ਆ। ਇਹਨੂੰ ਚੰਗੀ ਤਰ੍ਹਾਂ ਮੈਲਟ ਕਰ ਲੈਂਦੇ ਆ ਜੀ। ਚੁੱਲ੍ਹੇ ਨੂੰ ਆਪਾਂ ਥੋੜਾ ਜਿਹਾ ਘਟਾ ਲੈਂਦੇ ਆ। ਘੀ ਆਪਣਾ ਚੰਗੀ ਤਰ੍ਹਾਂ ਮੈਲਟ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਸੁੱਕੇ ਮਸਾਲੇ ਐਡ ਕਰ ਦਿੰਨੇ ਆ। ਹਲਦੀ ਪਾ ਲੈਂਦੇ ਆ, ਪਾ ਲੈਂਦੇ ਆ। ਨਮਕ ਪਾ ਲੈਂਦੇ ਆ। ਹੁਣ ਆਪਾਂ ਇਹਨਾਂ ਨੂੰ ਮਸਾਲਿਆਂ ਨੂੰ ਥੋੜਾ ਜਿਹਾ ਭੁੰਨ ਲੈਂਦੇ ਆ, ਤਾਂ ਜੋ ਇਹਨਾਂ ਦਾ ਕੱਚਾ ਪਾਣਾ ਜਿਹੜਾ ਉਹ ਜਾ ਸਕੇ।
ਆਪਣੀ ਹਲਦੀ ਕੱਚਾਪਣ ਜਾ ਸਕੇ ਓਨਾ ਕੁ ਪਕਾ ਲੈਂਦੇ ਆਪਾਂ ਮਸਾਲਿਆਂ ਨੂੰ। ਲਓ ਜੀ, ਮਸਾਲੇ ਆਪਣੇ ਪੱਕ ਗਏ। ਹੁਣ ਆਪਾਂ ਇਹਦੇ ਵਿੱਚ ਜਿਹੜੇ ਆ ਚਣੇ ਆਪਾਂ ਨੇ ਪਹਿਲਾਂ ਚਣੇ ਉਬਾਲ ਲਏ ਤੇ ਇਹਨਾਂ ਨੂੰ ਚਣਿਆਂ ਨੂੰ ਵਿੱਚ ਐਡ ਕਰ ਦਿੰਦੇ ਹਾਂ। ਇਹ ਉਬਲੇ ਹੋਏ ਚਣੇ ਨੇ ਜੀ, ਪਹਿਲਾਂ ਭਿਉਂ ਕੇ ਰੱਖੇ ਫਿਰ ਉਬਾਲੇ। ਲਓ ਜੀ, ਆਪਾਂ 1-2 ਮਿੰਟ ਲਈ ਪਕਾ ਲੈਂਦੇ ਹਾਂ ਤਾਂ ਜੋ ਜਿਹੜਾ ਮਸਾਲਾ ਆਪਣਾ ਚੰਗਾ ਚਣਿਆਂ ਨੂੰ ਲੱਗ ਜੇ। ਆਪਣੇ ਚੰਗੀ ਤਰ੍ਹਾਂ ਪੱਕ ਗਏ, ਪੱਕੇ ਹੋਏ ਤਾਂ ਹੈਗੇ ਤੇ ਜੀ, ਚੰਗੀ ਤਰ੍ਹਾਂ ਆਪਣੇ ਮਸਾਲੇ ਚਣਿਆਂ ਨੂੰ ਮਿਕਸ ਹੋ ਗਏ। ਹੁਣ ਇਹਦੇ ਵਿੱਚ ਆਪਾਂ ਮੂਲੀਆਂ ਐਡ ਕਰ ਦਿੰਦੇ ਹਾਂ। ਮੂਲੀਆਂ ਨੂੰ ਵੀ ਆਪਾਂ 1-2 ਮਿੰਟ ਲਈ ਪਕਾ ਲੈਂਦੇ ਹਾਂ ਤਾਂ ਜੋ ਇਹਦੇ ਅੰਦਰ ਤੱਕ ਆਪਣਾ ਜਿਹੜਾ ਮਸਾਲਾ, ਲੂਣ ਮਿਰਚ ਮਸਾਲੇ ਨੇ ਅੰਦਰ ਤੱਕ ਜਾ ਸਕਣ। ਥੋੜ੍ਹੀਆਂ ਜਿਹੀਆਂ ਸਖਤ ਕਰਕੇ, ਹਾਰਡ ਕਰਕੇ ਆਪਾਂ ਨੂੰ ਵਿੱਚ ਪਕਾ ਲੈਂਦੇ ਹਾਂ ਤਾਂ ਜੋ ਇਹ ਸੌਫਟ ਹੋ ਜਾਣਗੀਆਂ। ਲਓ ਜੀ, ਮੂਲੀਆਂ ਤੇ ਚਨੇ ਆਪਣੇ ਚੰਗੀ ਤਰ੍ਹਾਂ ਪੱਕ ਗਏ। ਹੁਣ ਇਹਦੇ ਵਿੱਚ ਆਪਾਂ ਆਲੂ ਐਡ ਕਰ ਦਿੰਨੇ ਹਾਂ। ਆਲੂਆਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਫਿਰ ਆਪਾਂ ਆਲੂਆਂ ਨੂੰ ਮਿਕਸ ਕਰ ਲੈਂਦੇ ਹਾਂ, ਸਾਰੇ ਮਸਾਲੇ ਆਲੂਆਂ ਦੇ ਉੱਪਰ ਲੱਗ ਸਕਣ। ਚਲੋ ਜੀ, ਹੁਣ ਆਪਾਂ ਚੁੱਲ੍ਹੇ ਨੂੰ ਕਰ ਦਿੰਦੇ ਹਾਂ ਬੰਦ, ਕਿਉਂਕਿ ਚੀਜ਼ਾਂ ਆਪਣੀਆਂ ਸਾਰੀਆਂ ਆਲੂ ਵੀ ਉਬਲੇ ਹੋਏ ਸੀ, ਪੱਕੀਆਂ ਹੋਈਆਂ ਤੀਆਂ ਪਹਿਲਾਂ ਹੀ। ਲਓ ਜੀ, ਆਲੂ ਤੇ ਚਣੇ ਆਪਣੇ ਚੰਗੀ ਤਰ੍ਹਾਂ ਮਿਕਸ ਹੋ ਗਏ। ਹੁਣ ਇਹਦੇ ਵਿੱਚ ਆਪਾਂ ਐਡ ਕਰ ਦਿੰਨੇ ਆ ਟਮਾਟਰ ਤੇ ਪਿਆਜ਼। ਪਿਆਜ਼ ਆਪਾਂ ਪਾਵਾਂਗੇ ਕੱਚੇ ਹੀ, ਕੱਚਾ ਪਿਆਜ਼ ਜ਼ਿਆਦਾ ਟੇਸਟ ਵਧੀਆ ਲੱਗਦਾ ਜੀ। ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਦਿੰਦੇ ਹਾਂ।
ਹੁਣ ਇਹਦੇ ਵਿੱਚ ਆਪਾਂ ਸੁੱਕੇ ਮਸਾਲੇ ਐਡ ਕਰ ਦਿੰਨੇ ਆ। ਲਓ ਜੀ, ਆਪਾਂ ਆਮਚੂਰ ਪਾਊਡਰ ਪਾ ਲੈਂਦੇ ਆ ਥੋੜਾ ਜਿਹਾ। ਕਾਲਾ ਨਮਕ ਪਾ ਲੈਂਦੇ ਆ ਕਿਉਂਕਿ ਕਾਲੇ ਨਮਕ ਨਾਲ ਟੇਸਟ ਬਹੁਤ ਵਧੀਆ ਆਉਂਦਾ। ਲਓ ਜੀ, ਆਪਾਂ ਚਾਟ ਮਸਾਲਾ ਪਾ ਲੈਂਦੇ ਆ। ਹੁਣ ਇਹਨਾਂ ਨੂੰ ਮਸਾਲਿਆਂ ਨੂੰ ਆਪਾਂ ਮਿਕਸ ਕਰ ਦਿੰਨੇ ਆ ਵਿੱਚ। ਜੀ ਆਪਾਂ ਹਰੀ ਚਟਣੀ ਪਾ ਲੈਂਦੇ ਆ। tomato ਸੌਸ ਪਾ ਲੈਂਦੇ ਆ। ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ ਸਾਰੇ ਸਮਾਨ ਦੇ ਵਿੱਚ, ਚਣਿਆਂ ਦੇ, ਆਲੂਆਂ ਦੇ। ਲਓ ਜੀ, ਆਪਾਂ ਨੇ ਨਿੰਬੂ ਲੈ ਲਿਆ। ਨਿੰਬੂ ਨੂੰ ਵੀ ਆਪਾਂ ਇਹਦੇ ਵਿੱਚ ਨਿਚੋੜ ਦਿੰਨੇ ਆ ਤਾਂ ਜੋ ਆਪਣੀ ਚਾਟ ਦਾ ਟੇਸਟ ਵਧੀਆ ਆ ਸਕੇ। ਅੱਧਾ ਨਿੰਬੂ ਲੈ ਲਿਆ ਆਪਾਂ ਨੇ, ਵਿੱਚ ਨਿਚੋੜ ਦਿੰਨੇ ਆ ਚੰਗੀ ਤਰ੍ਹਾਂ। ਲਓ ਜੀ, ਇਹਨੂੰ ਵੀ ਆਪਾਂ ਮਿਕਸ ਕਰ ਦਿੰਨੇ ਆ। ਲਓ ਜੀ, ਚਣਿਆਂ ਦੀ ਚਾਟ ਆਪਣੀ ਬਣ ਗਈ। ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ, ਬਹੁਤ ਟੇਸਟੀ ਬਣਦੀ ਆ ਇਹ। ਹੁਣ ਇਹਦੇ ਉੱਪਰ ਆਪਾਂ ਧਨੀਆ ਪਾ ਦਿੰਨੇ ਆ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।